ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਛੋਟਾ ਜਿਹਾ ਮੁੱਦਾ ਬੜਾ ਗਰਮਾਇਆ ਹੋਇਆ ਹੈ ਸੋਸ਼ਲ ਮੀਡੀਆ ਤੇ ਆ ਜਿਹੜੇ ਪਰਵਾਨੇ ਵਰਗੀਆਂ ਖੱਚਾਂ ਨੇ ਬਿੰਗੇ ਮੂੰਹ ਵਾਲੇ ਜਾਂ ਮਖੂ ਵਰਗੇ ਜਿਹੜੇ ਬੜੇ ਐਕਸ਼ਨ ਜਿਹੜੇ ਲੈ ਕੇ ਗੱਲਾਂ ਕਰਦੇ ਹੁੰਦੇ ਆ ਜਾਂ ਇੱਕ ਅੰਮ੍ਰਿਤਪਾਲ ਮਹਿਰੋ ਹੈਗਾ ਦੋ ਚਾਰ ਹੋਰ ਨੇ ਇਹ ਖੱਚਾਂ ਨੇ ਕੌਮ ਦੇ ਵਿੱਚ ਪੈਦਾ ਹੋਈਆਂ ਇੱਕੇ ਇਸ਼ੂ ਬਣਾ ਰਹੇ ਨੇ ਬਿਰਸਤ ਸਿੰਘ ਬਲਟੋਹਾ ਜਦੋਂ ਕਹਿੰਦੇ ਹੱਥ ਖੜੇ ਕਰਕੇ ਬਾਹਰ ਆਏ ਨੇ ਹਾਲਾਂਕਿ ਉਹ ਕੋਈ ਬਹੁਤ ਹੀ ਵੱਡੀ ਸਚਾਈ ਨਹੀਂ ਹੈਗੀ ਕਾਫੀ ਅਖਬਾਰਾਂ ਦੀ ਘਟਨ ਮੇਰੇ ਕੋਲੇ ਵੀ ਪਈ ਹੈ ਸੋਸ਼ਲ ਮੀਡੀਆ ਤੇ ਬਹੁਤ ਕੁਝ ਪਿਆ ਉਹ ਇਹ ਹੈ ਇੱਕ ਬੁਝਾਰਤ ਬਣਾ ਦਿੱਤੀ ਕਿ ਜਿਹੜਾ ਇੱਕ ਹੱਥ ਖੜਾ ਕਰਦਾ ਉਹਨੂੰ ਕੀ ਕਿਹਾ ਜਾਂਦਾ ਹੈ ਇੱਕ ਸ਼ਕਤੀਮਾਨ ਜਿਹੜਾ ਦੋ ਹੱਥ ਖੜੇ ਕਰਦਾ ਉਹਨੂੰ ਕੀ ਕਿਹਾ ਜਾਂਦਾ ਹੈ ਕਹਿੰਦੇ ਬਿਰਸਤ ਸਿੰਘ ਬਲਟੋਹਾ ਲੈਣ ਕੇ ਟ੍ਰੋਲ ਕੀਤਾ ਜਾ ਰਹੇ ਆ ਮੈਂ ਬਿਰਸਾ ਸਿੰਘ ਬਲਟੋਹਾ ਤੋਂ ਕੁਝ ਨਹੀਂ ਲੈਣਾ ਨਾ ਕੋਈ ਮੇਰੀ ਰਿਸ਼ਤੇਦਾਰੀ ਹੈ ਮੈਂ ਤਾਂ ਪਹਿਲਾਂ ਉਹਨੂੰ ਗਲਤ ਕਹਿਣਾ ਹੋਣਾ ਅਸੀਂ ਇਹ ਹਜੇ ਬੰਦਿਆਂ ਨੂੰ ਜੁੱਤੇ ਦੇ ਬਰਾਬਰ ਰੱਖਿਆ ਹੋਇਆ ਪਰ ਜਿਹੜੇ ਅਮਰਤਪਾਲ ਦੇ ਪੈਰੋਕਾਰ ਬਣਦੇ ਨੇ ਜਿਵੇਂ ਮਖੂ ਹੋ ਗਿਆ ਆ ਬਿੰਗੇ ਮੂੰਹ ਵਾਲਾ ਪਰਬਾਨਾ ਹੋ ਗਿਆ ਰਾਜਪੁਰੇ ਵਾਲਾ ਤੇ ਦੋ ਚਾਰ ਹੋਰ ਨੇ ਮਾਨ ਦੀਆਂ ਖੱਚਾਂ ਹੋ ਗਈਆਂ ਤੇ ਅਮਰਤਪਾਲ ਮੈਰੋ ਹੋ ਗਿਆ ਇਹ ਵੀ ਕੋਈ ਬਹੁਤੇ ਭਲੇ ਮਨਸ ਨਹੀਂ ਹੈਗੇ ਬਿਰਸਾ ਸਿੰਘ ਬਲਟੋਹਾ ਤਾਂ ਫੇਰ ਵੀ ਭਾਵੇਂ ਹੱਥ ਖੜੇ ਕਰਕੇ ਆਜ ਨਹੀਂ ਆਇਆ ਕੋਈ ਸਬੂਤ ਨਹੀਂ ਹੈਗਾ ਉਹ ਅਟੈਕ ਦੇ ਵਿੱਚ ਹੈਗਾ ਸੀ ਚੱਲਦੀਆਂ ਗੋਲੀਆਂ ਦੇ ਵਿੱਚ ਉਹ ਬੰਦਾ ਅੰਦਰ ਰਹਿ ਉਹਨੂੰ ਇਹ ਤੇ ਉਹਦੀ ਉੱਥੇ ਮੌਤ ਵੀ ਹੋ ਸਕਦੀ ਸੀ ਜੇ ਕੋਈ ਫੇਰ ਵੱਜਦਾ ਪਰ ਜਿਹੜੇ ਅਮਰਤਪਾਲ ਵਰਗੇ ਪੁਲਿਸ ਦੇ ਮੂਹਰੇ ਭੱਜਦੇ ਰਹੇ ਨੇ ਤੇ ਉਹਨਾਂ ਨੂੰ ਕੀ ਕਹੋਗੇ ਜਿਹੜਾ ਕਹਿੰਦਾ ਕਿ ਸੰਵਿਧਾਨ ਨੂੰ ਮੰਨਦਾ ਨਹੀਂ ਹੁਣ ਬੇਬਾ ਪੁੱਤ ਬਣ ਕੇ ਇਲੈਕਸ਼ਨ ਲੜੀ ਜਾ ਰਿਹਾ ਹੈ ਉਹਦੇ ਬਾਰੇ ਕੀ ਖਿਆਲ ਹੈ ਅਲੜਾ ਪਰਵਾਨੇ ਨੇ ਕਾਲੀ ਮਾਤਾ ਦੇ ਮੰਦਰ ਵਿੱਚ ਜਾ ਕੇ ਪੰਗਾ ਲਿਆ ਸੀ ਖਾਲਿਸਤਾਨ ਦੇ ਨਾਰੇ ਲਿਖੇ ਸੀ ਪੋਸਟਰ ਪਾੜ ਤੇ ਕਦੇ ਤੇ ਇਹ ਪੁਲਿਸ ਮੂਰੇ ਕਿਵੇਂ ਨੱਚਦੇ ਸੀ ਬਾਅਦ ਵਿੱਚ ਸਕਾਉਟੀਆਂ ਹਵਾਲ ਦੀ ਜੇ ਸਾਨੂੰ ਕੋਈ ਮਾਰ ਦੂਗਾ ਆ ਮਖੂਬਰ ਵਰਗੇ ਜਿਹੜੇ ਧੰਦਾ ਹੀ ਕਰਦੇ ਨੇ মিডিਆ ਦੇ ਰਾਹੀਂ ਹਜਿ ਗੱਲਾਂ ਬਾਤਾਂ ਕਰਕੇ ਆ ਮੈਰੋ ਵਰਗੇ ਜਿਹੜੇ ਐਨ ਜੀਓ ਚਲਾ ਕੇ ਲੱਖਾਂ ਰੁਪਈਆ ਬਾਹਰੋਂ ਮੰਗਾਉਂਦੇ ਨੇ ਇਹਨਾਂ ਦੀ ਕੀ ਕਰਤੂਤ ਹੈ ਕੀ ਇਹਨਾਂ ਦੀ ਆਪਣੀ ਔਕਾਤ ਹੈ ਗੱਲਾਂ ਕਰਨ ਦੀ ਜਣ ਕੇ ਕਿ ਕਿਤੇ ਨਾ ਕਿਤੇ ਨਾ ਇਹ ਪੰਥ ਦੇ ਦੁਸ਼ਮਣ ਲੋਕ ਨੇ ਜਿਹੜੇ ਪੰਥ ਦੀਆਂ ਬੀੜੀਆਂ ਵਿੱਚ ਵੱਟੇ ਪਾਉਣ ਵਾਲੇ ਨੇ ਕੌਮ ਦੀਆਂ ਬੀੜੀਆਂ ਵਿੱਚ ਵੱਟੇ ਪਾਉਣ ਵਾਲੇ ਨੇ ਕੌਮ ਦਾ ਬੇੜਾ ਗਰ ਕਰਨ ਵਾਲੇ ਨੇ ਇਹ ਉਹ ਲੋਕ ਨੇ ਇੱਕ ਮੱથે ਬੇਨਤੀ ਹੋਰ ਕਰਨੀ ਹੈ ਇਹ ਜਿਹੜਾ ਮਸਲਾ ਨਾ ਖਰੂਰ ਸਾਹਿਬ ਦੀ ਲੋਕ ਸਭਾ ਸੀਟ ਦਾ ਇਹਨੂੰ ਇਹ ਲੋਕ ਇੱਕ ਇਹ ਕਹਿ ਲਈਏ ਕਿ ਉਹਨੂੰ ਉੱਥੋਂ ਹਾਰ ਸੀਟ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਭਾਈ ਅਮਰਤਪਾਲ ਉੱਥੋਂ ਇਲੈਕਸ਼ਨ ਜਿੱਤ ਜੂਗਾ ਇਹ ਗੱਲਾਂ ਬਾਤਾਂ ਕਰਦੇ ਆ। ਕੱਲ ਸੰਗਰੂਰ ਸੀ ਅਬ ਸੌਰੀ ਖੰਡੂਰ ਸਾਹਿਬ ਸੀਟ ਤੇ ਮੈਂ ਕਾਫੀ ਘੁੰਮ ਕੇ ਆਇਆ ਜਿਹੜੇ ਪਿੰਡਾਂ ਦੇ ਉੱਥੇ ਸਮਿਕਰਣ ਹੈਗੇ ਆ ਉਹ ਤਕਰੀਬਨ ਬਦਲੇ ਹੋਏ ਆ। ਉੱਥੋਂ ਦੇ ਲੋਕ ਇਹ ਕਹਿੰਦੇ ਨੇ ਪਹਿਲਾਂ ਅਤਵਾਦ ਅੱਛਿ ਸਦਾਏ ਹੋਇਆ। ਅਤਵਾਦ ਦੇ ਵਿੱਚ ਸਾਡਾ ਘਰਵਾਰ ਲੁੱਟਿਆ ਗਿਆ। ਇਹ ਅਮਰਤਪਾਲ ਵਰਗੇ ਦੁਆਰਾ ਅਤਿਵਾਦੀ ਅਤਵਾਦ ਦੀ ਗੱਲ ਕਰਦੇ ਨੇ ਗੁੰਡਾਗਰਦੀ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਇਹ ਖਨੂਰ ਸਾਹਿਬ ਦੇ ਕੁਝ ਪਿੰਡਾਂ ਦੀਆਂ ਕੰਸੋਹਾਂ ਜੋ ਮੈਨੂੰ ਮਿਲੀਆਂ ਨੇ ਮੈਂ ਉੱਥੇ ਪਤਾ ਕਰਕੇ ਆਇਆ ਜਿਹੜਾ ਇਹਨਾਂ ਦਾ ਇਹ ਨੈਟਵਰਕ ਚੱਲ ਰਿਹਾ ਸੋਸ਼ਲ ਮੀਡੀਆ ਤੇ ਇੱਕ ਕੈਂਪੇਨ ਚਲਾਈ ਗਈ ਹੈ ਉਹ ਕੇਵਲ ਸੋਸ਼ਲ ਮੀਡੀਆ ਤੇ ਹੈ ਫੇਸਬੁੱਕ ਤੇ ਹੈ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ ਗਰਾਊਂਡ ਲੈਵਲ ਤੇ ਇਹਨਾਂ ਦੀ ਬਹੁਤ ਪਤਲੀ ਹਾਲਤ ਹੈ ਜਮਾਨਤਿੰਨੇ ਜਬਤ ਹੋਣ ਵਾਲੀ ਹੈ ਕਿਤੇ ਨਾ ਕਿਤੇ ਆਰਐਸ ਦੇ ਨਾਲ ਤਾਰਾਂ ਜੁੜੀਆਂ ਹੋਈਆਂ ਦਿਖਾਈਆਂ ਗਈਆਂ ਪਰ ਜਦੋਂ ਮੈਂ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਅੱਜ ਜੀ ਕੀਤਾ ਤਾਂ ਮੈਂ ਕਹਿਣਾ ਚਾਹਣਾ ਕਿ ਜਿਹੜੇ ਬੰਦੇ ਇਹ ਫੇਸਬੁਕਾਂ ਤੇ ਇਹੋ ਜਿਹਾ ਟਰੋਲ ਕਰਦੇ ਹੁੰਦੇ ਨੇ ਕਿ ਇੱਕ ਹੱਥ ਹੱਥ ਖੜਾ ਕਰਨ ਵਾਲਾ ਸ਼ਕਤੀਮਾਨ ਹੁੰਦਾ ਦੋਨੇ ਹੱਥ ਖੜੇ ਕਰਨ ਵਾਲਾ ਬਿਰਸਾ ਸਿੰਘ ਮਲਟੋਆ ਹੁੰਦਾ ਇਹ ਬਚਕਾਨੀਆਂ ਜੋ ਪਿਚਟਕਲੇ ਸੁਣਾਏ ਜਾਂਦੇ ਨੇ ਜਦ ਤੁਸੀਂ ਪੰਥ ਦੀ ਗੱਲ ਕਰਦੇ ਹੋ ਨਾ ਪੰਥ ਦੀ ਗੱਲ ਕਰਨ ਵਾਲਿਆਂ ਨੂੰ ਇਹ ਸਭ ਤੋਂ ਪਹਿਲਾਂ ਇੱਕ ਏਜੰਡਾ ਦੇਣਾ ਪੈਂਦਾ ਕਿ ਪੰਥਕ ਏਜੰਡਾ ਕੀ ਹੈ ਜੇ ਤੁਸੀਂ ਪੰਥਕ ਸੀਟ ਕਹਿ ਕੇ ਲੈਕਚਰ ਲੜ ਰਹੇ ਹੋ ਤਾਂ ਪੰਥ ਵਿੱਚ ਨਿਗਾਰ ਕਿਉਂ ਆਇਆ ਪੰਥ ਨੂੰ ਇਸ ਵਕਤ ਕੀ ਜ਼ਰੂਰਤ ਹੈ ਪੰਥ ਕੀ ਕਰਨਾ ਚਾਹੁੰਦਾ ਹੈ ਦੂਜੀ ਗੱਲ 2-4000 ਬੰਦੇ ਇਕੱਠਾ ਹੋ ਜਾਵੇ ਤਾਂ ਉਹਨੂੰ ਅਸੀਂ ਪੰਥ ਨਹੀਂ ਮੰਨ ਸਕਦੇ ਪੰਥ ਕੋਈ ਅਮਰਤਪਾਲ ਦੇ ਪਿਓ ਦਾ ਨਹੀਂ ਜਾਂ ਅਮਰਤਪਾਲ ਦਾ ਜਾਂ ਮਖੂ ਦਾ ਨਹੀਂ ਜਾਂ ਅਮਰਤਪਾਲ ਮਹਿਰੋ ਦਾ ਅਜਾ ਪਰਬਾਨੇ ਵਰਗਾ ਨਾ ਪੰਥ ਨਹੀਂ ਇੱਕ ਢੀੜਾ ਨੇ ਸਿਰੇ ਦੀਆਂ ਜੇ ਅਸਲ ਪੁੱਛੋਗੇ ਤਾਂ ਤੇ ਨਾ ਹੀ ਮੈ ਬਲਟੋਹੇ ਤੋਂ ਕੁਛ ਲੈਣਾ ਅਸੀਂ ਕੋਈ ਮਤਲਬ ਨਹੀਂ ਰੱਖਦੇ ਇਹਨਾਂ ਚੀਜ਼ਾਂ ਦਾ ਅਸੀਂ ਤਾਂ ਸਿਰਫ ਗੱਲ ਕਰਨੀ ਹੈ ਵੀ ਇਹ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾਉਂਦੇ ਨੇ ਪੰਥ ਦੇ ਨਾਂ ਤੇ ਕਿੰਨਾ ਲੋਕਾਂ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਨੇ ਇਹ ਕੌਮ ਦੇ ਨਾਂ ਤੇ ਮੈਂ ਤਾਂ ਗੱਲਬਾਤ ਤਾਂ ਕੀਤੀ ਐ ਰਹੀ ਗੱਲ ਖੰਡੂਰ ਸਾਹਿਬ ਸੀੜ ਜਿੱਤਣ ਦੀ ਇਹ ਤਾਂ ਮਿੱਤਰ ਭੁੱਲ ਜਾਓ ਇਹ ਤਾਂ ਭੁੱਲੇ ਜਾਓ ਕਿਉਂਕਿ ਤੁਹਾਡੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਬਹੁਤ ਖੁਸ਼ੀਆਂ ਨੇ ਤੁਹਾਡੇ ਕੋਲੇ ਪੰਥ ਲਈ ਕੌਮ ਲਈ ਪੰਜਾਬ ਲਈ ਕੋਈ ਇਸ਼ੂ ਕੋਈ ਏਜੰਡਾ ਨਹੀਂ ਤੁਸੀਂ ਕੇਵਲ ਬਸ ਫੜਾ ਮਾਰਨੀਆਂ ਹੁੰਦੀਆਂ ਨੇ ਅਸੀਂ ਪੰਥ ਖਾਤਰ ਸਿਰ ਬਾਰ ਦੇਾਂਗੇ ਅਸੀਂ ਸਵਾ ਲੱਖ ਨਾਲ ਲੜਨ ਵਾਲੇ ਆਂ ਸਾਨੂੰ ਆਜ਼ਾਦੀ ਚਾਹੀਦੀ ਐ ਇਹ ਫੁਗਰਾਪਣ ਫੁਗਰੀਆਂ ਜਾਂ ਫੜਾ ਮਾਰਨਾ ਇਹਨੂੰ ਕਹਿੰਦੇ ਨੇ ਇਹਦੇ ਵਿੱਚ ਕੋਈ ਤੱਥ ਕੋਈ ਲੋਕਾਂ ਦੇ ਮੁੱਦੇ ਜਾਂ ਪੰਜਾਬ ਦੇ ਜਾਂ ਧਰਮ ਦੇ ਜਾਂ ਕੌਮ ਦਾ ਕੋਈ ਵੀ ਇਹਦੇ ਵਿੱਚ ਇਸ਼ੂ ਨਹੀਂ ਹੈਗਾ ਕੋਈ ਮੁੱਦਾ ਨਹੀਂ ਹੈਗਾ ਜਿਵੇਂ ਪਹਿਲਾਂ ਐਵੇਂ ਮੰਢੀਰ ਇਕੱਠੇ ਕੀਤੀ ਸੀ ਨਸ਼ੇੜੀਆਂ ਦੀ ਤੇ ਉਦਾਂ ਹੁਣ ਗੱਡੀ ਭਰੀ ਹੁੰਦੀਆਂ ਸਰੋਪਿਆਂ ਦੀ ਇਕੱਠੇ ਕਰਕੇ ਬੱਸ ਭਾਵੇਂ ਕੋਈ ਨਸ਼ੇੜੀ ਹੋਵੇ ਉਹਦੇ ਗਲਚ ਪਾ ਦੇਣਗੇ ਭਾਵੇਂ ਕੋਈ ਚੋਟਾ ਗੋਵੇ ਉਹਦੇ ਗਲ ਵਿੱਚ ਪਾ ਦੇਣਗੇ ਦਵਾਰਾ ਲਾ ਕੇ ਫਿਰ ਗੱਡੀ ਵਿੱਚ ਰੱਖ ਲੈਂਦੇ ਜਣ ਕੇ ਜਿਹੜਾ ਸਿਰ ਤੋਂ ਪੈਰਾਂ ਤੱਕ ਮਨੁੱਖ ਦੀ ਪੱਤ ਢੱਕਣ ਵਾਲਾ ਇੱਕ ਸਿਧਾਂਤਸੀ ਸਰੋਪਾ ਉਹਨੂੰ ਵੀ ਇਹਨਾਂ ਨੇ ਮਿੱਟੀ ਵਿੱਚ ਮਿਲਾ ਕੇ ਰੱਖਤਾ ਉਹਦਾ ਵੀ ਇਹਨੇ ਜਲੂਸ ਕੱਢਦਾ ਜਿਹੜਾ ਮਰਜ਼ੀ ਆ ਬੈ ਸਿਰੋਪਾ ਪਾਕਬੋਲੇ ਸੋਹਣੇ ਹਾਲ ਸੱਤਸਰੀਏ ਕਾਲ ਸੱਤਸਰੀਏ ਕਾਲ ਜਕਾਰਾ ਛੱਡ ਦਿੰਦੇ ਆ ਜਾਨੀ ਕਿ ਐਨੇ ਕੋ ਬੇਵਕੂਫ ਸਾਡੇ ਕੌਮ ਦੇ ਵਿੱਚ ਪੈਦਾ ਹੋ ਗਏ ਜਿਹੜੇ ਕੌਮ ਦਾ ਭਲਾ ਨਹੀਂ ਕੌਮ ਦਾ ਬੇੜਾਗਰ ਕਰਨ ਵਾਲੇ ਨੇ ਤੇ ਅਮਰਤਪਾਲ ਦਾ ਕੋਈ ਸਾਥੀ ਸੁਣਦਾ ਹੋਵੇ ਉਹਨੂੰ ਬੇਨਤੀ ਹੈ ਆਪਣੀ ਔਕਾਤ ਵਿੱਚ ਰੋ ਤੇ ਆਪਣੀ ਔਕਾਤ ਤੋਂ ਵੱਡੀਆਂ ਗੱਲਾਂ ਨਾ ਕਰੋ ਜਦੋਂ ਛਿੱਤਰ ਫਿਰਨ ਲੱਗਿਆ ਨਾ ਫਿਰ ਤੁਹਾਡੇ ਵਰਗੇ ਕੰਡਕਾਂ ਵਿੱਚ ਭਾਏ ਦੇ ਵੀਡੀਓ ਬਣਾਉਂਦੇ ਜਿਵੇਂ ਬਾਜੀ ਕੇ ਬਣਾਉਂਦਾ ਸੀ ਅਮੂਦਪਾਲ ਜਿਹੜਾ ਆਪਣੇ ਆਪ ਨੂੰ ਪੰਥ ਦਾ ਜਾਂ ਕੌਮ ਦਾ ਜਰਨੈਲ ਸਮਝਦਾ ਸੀ ਤੇ ਵੀ ਮਰਜ਼ੀ ਗੱਡੀ ਵਿੱਚ ਭਾਈ ਦਾ ਨਜ਼ਰ ਆਇਆ ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਪੁਲਿਸ ਪੈ ਗਈ ਐ ਭਾਈ ਸਾਹਿਬ ਇੱਥੇ ਐ ਭਾਈ ਸਾਹਿਬ ਰੇਡੀ ਤੇ ਡੜ ਗਏ ਭਾਈ ਸਾਹਿਬ ਕਿਤੇ ਕੋਸ਼ ਕਰਦੇ ਕਿਤੇ ਕੋਸ਼ ਕਰਦੇ ਤੇ ਹੁਣ ਉਹੀ ਭਾਈ ਸਾਹਿਬ ਵੀਵਾ ਪੁੱਤ ਬਣ ਕੇ ਇਲੈਕਸ਼ਨ ਲੜਨ ਦੀ ਤਿਆਰੀ ਵਿੱਚ ਫੜਾ ਨਾ ਮਾਰੋ ਅਕਾਤ ਤੋਂ ਵੱਡੀਆਂ ਗੱਲਾਂ ਨਾ ਕਰੋ ਜਿਹੜੇ ਗੁਰੂ ਸਾਹਿਬ ਤੁਸੀਂ ਗੱਲ ਕਰਦੇ ਹੋ ਨਾ ਉਹ ਗੁਰੂ ਸਾਹਿਬ ਦੇ ਨਾਲ ਪਤਾ ਕਿਹੋ ਜਿਹੇ ਸਿੰਘ ਸੀ ਜਦੋਂ ਚੰਨਨ ਚੌਕ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਸ਼ਾ ਨੇ ਸ਼ਹਾਦਤ ਦਿੱਤੀ ਆ ਨਾ ਉਦੋਂ ਪਤਾ ਕੀ ਐਲਾਨ ਸੀ ਪੁੱਛਿਆ ਗਿਆ ਭਾਈ ਦਿਆਲਾ ਜੀ ਸਤੀਦਾਸ ਭਾਈ ਮਤੀਦਾਸ ਕਹਿੰਦੇ ਤੁਸੀਂ ਕੌਣ ਕਹਿੰਦੇ ਅਸੀਂ ਗੁਰੂ ਤੇਗ ਬਹਾਦਰ ਪਾਸ਼ਾ ਦੇ ਸਿੱਖ ਹਾਂ ਕਹਿੰਨ ਲੱਗੇ ਆਪਣੇ ਗੁਰੂ ਲਈ ਕੀ ਕਰ ਸਕਦੇ ਹਾਂ ਕਹਿੰਦੇ ਮਰ ਸਕਦੇ ਹਾਂ ਪਤਾ ਹੈ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਹਾਦਤ ਤੋਂ ਪਹਿਲਾਂ ਤਿੰਨ ਸਿੰਘਾਂ ਦੀ ਸ਼ਹਾਦਤ ਹੁੰਦੀ ਹੈ ਸਤੀਦਾਸ ਮਤੀਦਾਸ ਤੇ ਭਾਈ ਦਿਆਲਾ ਜੀ ਰੂਮ ਵਿੱਚ ਜਲਪੀਟ ਕੇ ਸਾੜੇ ਗਏ ਦੇਗ ਵਿੱਚ ਉਵਾਲੇ ਗਏ ਤੇ ਆਰੇ ਦੇ ਨਾਲ ਚੀਰੇ ਗਏ ਇਹ ਉਹ ਨੇ ਜਿਹੜੇ ਗੁਰੂ ਲਈ ਮਰ ਮੇਟਣ ਵਾਲੇ ਸੀ ਤੁਸੀਂ ਤਾਂ ਨਾ 13 ਚੋਂ ਨਾ 3 ਨਾ ਚੋਂ ਤੁਹਾਡੇ ਤਾਂ ਹਸਪਤਲ ਹੈ ਹੀ ਕੁਝ ਨਹੀਂ ਉਹ ਤਾਂ ਫੜਾ ਮਾਰਨ ਵਾਲੇ ਹੋ ਆਪਣੀ ਔਕਾਤ ਵਿੱਚ ਰਹਿ ਕੇ ਗੱਲ ਕਰੋ ਜਿੱਤਨ ਦੀ ਗੱਲ ਦੂਰ ਤੁਸੀਂ ਤਾਂ ਨੇੜੇ ਤੇੜੇ ਵੀ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ